ਉੱਥੇ ਤੇ ਦੱਸਣ ਤੋਂ ਬਾਹਰ ਆ ਜੀ ਗੱਲ, ਜੋ ਜ਼ੁਲਮ ਭਾਰਤੀ ਫੌਜਾਂ ਨੇ ਕੀਤਾ ਉਹ ਤੇ ਨਾਜ਼ੀਆਂ ਨੂੰ ਆਤ ਪਾਤਾ ਜੀ। ਨਾਜ਼ੀਆਂ ਨੇ ਇਹ ਨਹੀਂ ਅਸੀਂ ਸੁਣਿਆ ਵੀ ਬੱਚੇ ਪਾੜ ਪਾੜ ਸੁੱਟੇ ਹੁੰਦੇ, ਤਾਂਹ ਨੂੰ ਸੁੱਟ ਸੁੱਟ ਕੇ ਥੱਲੇ ਉਹਨਾਂ ਨੂੰ ਥੱਲੇ ਬਰੈਸਟ ਮਾਰੇ ਜਾਣੇ। ਉਹ ਤੇ ਜੋ ਦਰਿੰਦਗੀ ਕੀਤੀ ਗਈ ਉਹ ਤੇ ਦੱਸਣ ਤੋਂ ਹੀ ਬਾਹਰ ਆ। ਬੱਚਿਆਂ ਨੂੰ ਜੀਂਦਿਆਂ ਨੂੰ ਹਾਲਾਂ ਨੂੰ ਅੱਗ ਲਾ ਲਾ ਵਿੱਚ ਸੁੱਟ ਦੇਣ, ਕੰਧਾਂ ਨਾਲ ਮਾਰ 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 ਦੇਣੇ, ਲੱਤ ਤੇ ਲੱਤ ਰੱਖ ਕੇ ਪਾੜ ਦੇਣੇ। ਐਡੀ ਦਰਿੰਦੀ ਫੌਜ ਕਿਤੇ ਦੁਨੀਆ ਤੇ ਹੋ ਹੀ ਨਹੀਂ ਸਕਦੀ। ਜਿਹੜੇ ਗੁਰੂ ਰਾਮਦਾਸ ਜੀ ਦਾ ਸਰੋਵਰ ਚੋਂ ਮੱਛੀਆਂ ਫੜ ਕੇ ਖਾ ਸਕਦੇ ਆ, ਉੱਥੇ ਕੱਛੀਆਂ ਧੋ ਸਕਦੇ ਆ, ਪਰਕਰਮਾ 'ਚ ਬਹਿ ਕੇ ਪੌੜੀਆਂ ਉੱਪਰ ਬੀੜੀਆਂ ਪੀ ਸਕਦੇ, ਉਹਨਾਂ ਵਾਸਤੇ ਬੱਚੇ ਮਾਰਨੇ ਕਿੱਡੀ ਕੁ ਗੱਲ। ਇਹ ਸਾਨੂੰ ਇਨਾਮ ਦਿੱਤਾ ਸਿੱਖ ਕੌਮ ਨੂੰ, ਇਹ ਦੇਸ਼ ਨੂੰ ਆਜ਼ਾਦ ਕਰਾਉਣ ਲਈ, 90% ਕੁਰਬਾਨੀਆਂ ਕਰਨ ਲਈ। ਉਦੋਂ ਤੱਕ ਅਸੀਂ ਸਾਡੀ ਫੌਜ ਆਹਨੇ ਵੀ ਸਾਡੀ ਫੌਜ ਆ, ਉਹ ਜ਼ੁਲਮਾਂ ਦੀ ਹੱਦ ਮੁਕਾਈ ਜਾਂਦੇ ਸੀ। ਹਿੱਕਾਂ ਤੇ ਰੋਂਦੇ ਬੱਚੇ ਵੇਖੇ ਆ ਤੇ ਉਹਨਾਂ ਨੂੰ ਸ਼ਾਂਤ ਕਰਨ ਲਈ ਬਰੈਸਟ ਮਾਰ ਦੇਣਾ ਹਿੱਕ ਤੇ ਹੀ। ਜੇ ਅਸੀਂ ਆਪਣੀ ਫੌਜ ਕਹਿੰਦਿਆਂ ਵੀ ਸਾਨੂੰ ਸ਼ਰਮ ਮਹਿਸੂਸ ਹੋ ਰਹੀ ਹੈ, ਸਾਡੀ ਫੌਜ ਸੀ। ਜਦੋਂ ਤੋਂ ਆਰਮੀ ਨੇ ਅੰਦਰ ਅਟੈਕ ਕਰਤਾ, ਉਦੋਂ ਤੋਂ ਹੀ ਜ਼ੁਲਮ ਸ਼ੁਰੂ ਹੋ ਗਿਆ। ਅੰਦਰ ਵੜਦਿਆਂ ਹੀ ਬਸ ਇਹਨਾਂ ਉਡਾਉਣੇ ਸ਼ੁਰੂ ਕਰਤਾ ਲੋਕਾਂ ਨੇ। ਆਹ ਜਿਹੜਾ ਗੁਰੂ ਅਰਜਨ ਸਾਹਿਬ ਸ਼ਹੀਦੀ ਦਿਹਾੜਾ ਆ ਰਿਹਾ ਪੰਜਵੇਂ ਨਾਨਕ ਦਾ, ਇਹ ਸ਼ਹੀਦੀ ਦਿਹਾੜਾ ਅਸੀਂ ਇੱਥੇ ਸ਼ਹੀਦਾਂ ਦੀ ਜਗ੍ਹਾ ਸਾਡੇ ਉੱਥੇ ਮਨਾਉਂਦੇ ਆ। ਤੇ ਉੱਥੇ ਇੱਥੇ ਅਸੀਂ ਹਰ ਸਾਲ ਮਤਲਬ ਰਾਗੀ ਢਾਡੀ ਜਥਾ ਸੱਦਦੇ ਰਹਿੰਦੇ ਹਾਂ। ਤੇ ਉਹ ਜਥਾ ਬੁਲਾਉਣਾ ਸੀ ਤੇ ਉੱਥੇ ਜਥਾ ਇੱਕ ਚੰਗਾ ਸੀਗਾ ਉੱਥੇ ਦਰਬਾਰ ਸਾਹਿਬ, ਤੇ ਮੈਂ ਜਥਾ ਲੈਣ ਵਾਸਤੇ ਇੱਥੋਂ ਗਿਆ ਸਾਂ। ਤੇ ਜਥਾ ਲੈਣ ਵਾਸਤੇ ਗਿਆ ਸਾਂ ਤੇ ਫਿਰ ਉੱਥੇ ਮੈਂ ਪਹਿਲਾਂ ਚੱਲ ਗਿਆ ਦਿਹਾੜੀ ਵੀ ਜਥਾ ਲੈ ਆਉਂਗਾ ਮੈਂ। ਤੇ ਉੱਥੇ ਮੁੜ ਕੇ ਫਿਰ ਇਹ ਜਿਹੜਾ ਘੱਲੂਘਾਰਾ ਵਾਪਰ ਗਿਆ ਤੇ ਉੱਥੇ ਮੈਂ ਰਹਿ ਗਿਆ ਫਸ ਕੇ। ਮੁੜ ਕੇ ਉਹ ਸਾਰਾ ਮੈਂ ਆਪਣੇ ਪਿੰਡੇ ਤੇ ਹੰਢਾਇਆ ਤੇ ਅੱਖੀਂ ਵੇਖਿਆ ਸਾਰਾ ਕੁਝ ਜੀ।
ਕੀ ਕੁਝ ਦੇਖਿਆ ਆਪਣੀਆਂ ਅੱਖਾਂ ਦੇ ਨਾਲ?
ਬਹੁਤ ਕੁਝ ਵੇਖਿਆ ਜੀ, ਬੜੀ ਲੰਮੀ ਗਾਥਾ ਵਾ ਇਹ ਵੇਖਣ ਵਾਲੀ ਤੇ। ਤੇ ਚਲੋ ਮੈਂ ਸੰਖੇਪ 'ਚ ਤੁਹਾਨੂੰ ਦੱਸ ਦੇਣਾ, ਬਰੀਕੀ ਤੇ ਬਹੁਤ ਕੁਝ ਆ। ਵੀ ਅਸੀਂ ਨਾ 1 ਜੂਨ ਨੂੰ ਜਦੋਂ ਗੋਲੀ ਚੱਲੀ ਆ ਨਾ ਜੀ, ਭਾਈ ਮਹਿੰਗਾ ਸਿੰਘ ਬੱਬਰ ਸ਼ਹੀਦ ਹੋ ਗਏ ਆ ਬਾਬਾ ਅਟੱਲ ਰਾਏ ਦੀ ਇਮਾਰਤ ਉੱਪਰ। ਕੁਝ ਸਿੰਘ ਹੋਰ ਵੀ ਸ਼ਹੀਦ ਹੋਏ ਉੱਦਣ। ਉੱਦਣ 12:40 ਤੇ ਫਾਇਰਿੰਗ ਸ਼ੁਰੂ ਹੋਈ ਆ ਤੇ ਸ਼ਾਮ 5:30 ਵਜੇ ਦੇ ਕਰੀਬ ਤੱਕ ਚੱਲਦੀ ਰਹੀ ਆ। ਤਕਰੀਬਨ ਇਹ ਕੱਢਿਆ ਵੀ 7 ਘੰਟੇ ਚੱਲੀ ਆ, ਉਹਦਾ ਤੁਸੀਂ ਟਾਈਮ ਬਣਾ ਲਓ। ਬਹੁਤ ਜ਼ਬਰਦਸਤ ਫਾਇਰਿੰਗ ਹੋਈ ਉੱਦਣ, ਜਿਹੜਾ ਇਹ ਘੱਲੂਘਾਰੇ ਦਾ ਮੇਰੇ ਹਿਸਾਬ ਨਾਲ ਟ੍ਰੇਲਰ ਸੀ। ਘੱਲੂਘਾਰੇ ਦਾ ਉਹ ਟ੍ਰੇਲਰ ਸੀ ਉੱਦਣ। ਤੇ ਬਹੁਤ ਜ਼ਿਆਦਾ ਗੋਲੀ ਚੱਲੀ, ਬਹੁਤ ਜ਼ਿਆਦਾ ਗੋਲੀ ਚੱਲੀ। ਸਾਰਾ ਦਿਨ 12 ਵਜੇ ਤੋਂ ਲੈ ਕੇ ਚੱਲਦੀ ਰਹੀ। ਸ਼ਾਮ 7 ਵਜੇ ਦੇ ਕਰੀਬ ਕਿ ਇੱਥੇ ਕੁ ਲਗਭਗ ਇੱਥੇ ਮੇਰਾ ਬੰਦ ਹੋਈ ਉਹ।
ਗੋਲੀ ਦਰਬਾਰ ਸਾਹਿਬ ਵਾਲੇ ਪਾਸੇ ਨੂੰ ਚਲਾਈ ਜਾ ਰਹੀ ਸੀ?
ਇੱਧਰੋਂ ਮੇਰਾ ਖਿਆਲ ਕੁਝ ਫਿਰ ਇੱਧਰੋਂ ਵੀ ਜਵਾਬ ਦਿੱਤਾ ਗਿਆ ਮੇਰੇ ਹਿਸਾਬ ਨਾਲ। ਜਦੋਂ ਹਟੇ ਨਹੀਂ ਉਹ ਤੇ ਫਿਰ ਇੱਧਰੋਂ ਵੀ ਜਵਾਬ ਦਿੱਤਾ ਗਿਆ।
ਤੇ ਪਰ ਅਕਾਰਨ ਹੀ ਉੱਦਣ ਇਹਨਾਂ ਫੋਰਸਾਂ ਨੇ ਜਿਹੜੀ ਉਹ ਕਰਤੀ ਫਾਇਰਿੰਗ।
ਜਿਹੜੀ ਫੋਰਸ ਦੇ ਵੱਲੋਂ 7 ਘੰਟੇ ਗੋਲੀ ਲਗਾਤਾਰ ਚਲਾਉਣ ਤੋਂ ਬਾਅਦ ਸ਼ਾਮ ਨੂੰ ਜਿਹੜੀ ਰੋਕੀ ਜਾਂਦੀ ਹੈ, ਫਿਰ ਉਹ ਕਿਹੜੀ ਉਮੀਦ ਤੇ ਰੋਕੀ ਜਾਂਦੀ ਹੈ ਕਿ ਕੋਈ ਗੱਲਬਾਤ ਦਾ ਸਿਲਸਿਲਾ ਹੋ ਸਕਦਾ ਹੈ?
ਨਹੀਂ, ਉੱਥੇ ਇਹ ਸੁਣੀ ਸੀ ਵੀ ਜੋ ਮੈਂ ਸੁਣੀਆਂ ਗੱਲਾਂ ਉੱਥੇ ਵੀ ਹਾਟਲਾਈਨ ਤੇ ਜਿਹੜੇ ਸੰਤ ਲੌਂਗੋਵਾਲ ਸੀ, ਉਹ ਜਿਹੜੇ ਡਿਕਟੇਟਰ ਸੀ, ਉਹਨਾਂ ਗੱਲ ਕੀਤੀ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਨਾਲ ਕਿ ਇਹ ਕੀ ਹੋ ਰਿਹਾ। ਜੋ ਸੁਣੀ ਗੱਲ ਮੈਂ ਉੱਥੇ ਸੁਣੀ ਆ, ਇਹਦਾ ਪਤਾ ਨਹੀਂ ਸੱਚਾਈ ਕਿੰਨੀ ਆ, ਵੀ ਇਹ ਕੀ ਹੋ ਰਿਹਾ। ਤੇ ਉਹਨਾਂ ਕਿਹਾ ਵੀ ਅੰਦਰੋਂ ਫਾਇਰਿੰਗ ਹੋ ਰਹੀ ਆ, ਤੇ ਇਹਨਾਂ ਕਿਹਾ ਨਹੀਂ, ਅੰਦਰੋਂ ਕੋਈ ਫਾਇਰਿੰਗ ਨਹੀਂ ਹੋ ਰਹੀ, ਬਾਹਰੋਂ ਹੋ ਰਹੀ ਸਾਰੀ, ਤੇ ਇਹਨਾਂ ਨੂੰ ਤੁਸੀਂ ਰੋਕੋ ਫੋਰਸਾਂ ਨੂੰ। ਤੇ ਮੁੜ ਕੇ ਇਹ ਵੀ ਚੱਲਦੀ ਸੀ ਵੀ ਉਹ ਲੌਂਗੋਵਾਲ ਨੂੰ ਉਹਨਾਂ ਕਿਹਾ ਵੀ ਤੁਸੀਂ ਅੰਦਰੋਂ ਜਿਹੜੇ ਉਹਨਾਂ ਤੇ ਕੰਟਰੋਲ ਕਰੋ, ਅਸੀਂ ਬਾਹਰਲਿਆਂ ਤੇ ਕੰਟਰੋਲ ਕਰਦੇ ਹਾਂ। ਸੁਣੀਆਂ ਸੁਣਾਈਆਂ ਗੱਲਾਂ ਇਹ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ। ਮੁੜ ਕੇ 7.5, 7 ਘੰਟੇ ਤਕਰੀਬਨ 7:30 ਦੇ ਗੋਲੀ ਚੱਲੀ ਆ, ਮਤਲਬ ਉਦੋਂ ਸ਼ਾਮ ਤੱਕ ਹਨੇਰੇ ਤੱਕ ਹੀ ਰੁਕੀ ਉਹ।
ਜਦੋਂ ਗੋਲੀ ਚੱਲ ਰਹੀ ਸੀ ਤੇ ਤੁਸੀਂ ਕਿਹੜੀ ਜਗ੍ਹਾ ਤੇ ਮੌਜੂਦ ਸੀ ਉਸ ਵੇਲੇ?
ਉਸ ਵੇਲੇ ਮੈਂ ਗੁਰੂ ਰਾਮਦਾਸ ਸਰਾਂ ਜੀ 132 ਨੰਬਰ ਕਮਰੇ 'ਚ ਅਸੀਂ ਰਹਿੰਦੇ ਹਾਂ। ਦੂਸਰੀ ਮੰਜ਼ਿਲ ਤੇ 132 ਨੰਬਰ ਕਮਰੇ 'ਚ ਅਸੀਂ ਫੈਮਿਲੀ ਸਮੇਤ ਰਹਿੰਦੇ ਹਾਂ।
ਇਸ ਤੋਂ ਪਹਿਲਾਂ ਦੀਆਂ ਕਨਸੋਆਂ ਸੀ ਕਿ ਦਰਬਾਰ ਸਾਹਿਬ ਨੂੰ, ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਵੱਡੀ ਤਾਦਾਦ ਦੇ ਵਿੱਚ ਜਿਹੜੀ ਭਾਰਤੀ ਫੋਰਸ ਹੈ ਉਹਨਾਂ ਦੇ ਵੱਲੋਂ ਘੇਰਿਆ ਜਾ ਰਿਹਾ।
ਹਾਂ, ਇਹ ਕਨਸੋਆਂ ਆ ਗਈਆਂ ਸੀ ਜੀ, ਇਹ ਕਨਸੋਆਂ ਆ ਗਈਆਂ। ਅਸੀਂ ਜੇ ਇੱਥੇ ਰਹਿੰਦੇ ਹਾਂ ਤੇ ਮੇਥੋਂ ਛੋਟਾ ਜਥੇ ਨਾਲ ਸੀ, ਉਹ ਸਾਨੂੰ ਦੱਸਦਾ ਰਹਿੰਦਾ ਇਹੋ ਜਿਹੀ ਗੱਲ। ਉਹਨੇ ਇੱਕ ਦਿਨ ਆ ਕੇ ਦੱਸੀ ਕਿ ਇੱਥੇ ਕੁਝ ਵੀ ਵਾਪਰ ਸਕਦਾ। ਜਦੋਂ ਕੁਝ ਵੀ ਵਾਪਰ ਸਕਦਾ ਤੇ ਉਹ ਫਿਰ ਅਸੀਂ ਹੋਰ ਹੋ ਗਏ ਵੀ ਹੁਣ ਕੀ ਕੀਤਾ ਜਾਵੇ ਸਾਡਾ। ਅਸੀਂ ਫੈਮਿਲੀ ਸਮੇਤ ਸਾਂ, ਦੋ ਮੇਰੀਆਂ ਭੈਣਾਂ ਨਾਲ ਸੀ ਤੇ ਇੱਕ ਮੇਥੋਂ ਸਾਥੋਂ ਤੀਜਾ ਛੋਟਾ ਸੀ ਉਹ ਵੀ, ਤੇ ਇੱਕ ਮੇਰੀ ਭੈਣ 17-18 ਸਾਲਾਂ ਦੀ, ਇੱਕ 5-7 ਸਾਲਾਂ ਦੀ ਸੀ, ਤੇ ਭਰਾ ਵੀ ਛੋਟਾ ਸੀ, ਉਹ ਵੀ 10-11 ਸਾਲਾਂ ਦਾ ਸੀ। ਤੇ ਅਸੀਂ ਫਿਰ ਸੋਚਦੇ ਹਾਂ ਵੀ ਕੀ ਕੀਤਾ ਜਾਵੇ। ਉਸ ਵੇਲੇ ਫਿਰ ਸੋਚਿਆ ਵੀ ਆਪਾਂ ਇਹ ਮੇਥੋਂ ਛੋਟਾ ਵਾਰ-ਵਾਰ ਆ ਕੇ ਸਾਨੂੰ ਇਹ ਕਹਿੰਦਾ ਸੀ ਵੀ ਇੱਥੇ ਕੁਝ ਵੀ ਹੁਣ ਵਾਪਰ ਸਕਦਾ। ਤੇ ਅਸੀਂ ਫਿਰ ਕੀ ਕੀਤਾ ਵੀ ਜਿਸ ਦਿਨ ਇੱਕ ਨੂੰ ਜਦੋਂ ਗੋਲੀ ਚੱਲ ਗਈ ਤੇ ਦੋ ਨੂੰ ਫਿਰ ਅਸੀਂ ਆਪਣੀ ਮਾਤਾ ਨੂੰ ਤੇ ਭੈਣਾਂ ਨੂੰ ਭੇਜਤਾ ਤੇ ਛੋਟੇ ਨੂੰ ਵੀ ਤੁਸੀਂ ਚੱਲੋ ਹੁਣ। ਉਦੋਂ ਕਰਫਿਊ 'ਚ ਥੋੜ੍ਹੀ ਜਿਹੀ ਕਰਫਿਊ ਲਾਤਾ। ਉਹ ਮੁੜ ਕੇ ਨਾ ਮੁੜ ਕੇ ਉਦਣ ਨਹੀਂ, ਕਰਫਿਊ 3 ਨੂੰ 2 ਨੂੰ ਲੱਗਦਾ 3 ਨੂੰ, ਇਹ ਫਿਰ ਇੱਕ ਨੂੰ ਅਸੀਂ ਇਹਨਾਂ ਨੂੰ ਦੋ ਨੂੰ ਕੱਢਤਾ ਉੱਥੋਂ ਤੇ ਇਹ ਦੋ ਨੂੰ ਚਲੇ ਗਏ ਉੱਥੋਂ।
ਜਿਹੜਾ 1 ਤੇ 2 ਜੂਨ ਦਾ ਦਿਨ ਸੀਗਾ, ਜਿਹੜੇ ਬਾਹਰੋਂ ਸ਼ਰਧਾਲੂ ਅੰਦਰ ਨੂੰ ਜਾ ਰਹੇ ਸੀ ਜਾਂ ਉਹਨਾਂ ਨੂੰ ਰੋਕਿਆ ਜਾ ਰਿਹਾ ਸੀਗਾ?
ਨਹੀਂ, ਮੁੜ ਕੇ ਨਾ ਕੀ ਕੀਤਾ ਫਿਰ ਰੋਕਿਆ ਨਹੀਂ ਕਿਸੇ ਨੂੰ, ਅੰਦਰ ਜਾਣ ਤਾਂ ਖੁੱਲ੍ਹਾ ਹੀ ਆਉਣ ਤਾਂ ਮੁੜ ਕੇ ਨਾ ਰੋਕਿਆ ਨਹੀਂ ਉਦੋਂ ਕਿਸੇ ਨੂੰ।
ਅੰਦਰ ਜਾਣ ਦਿੱਤਾ। ਜਿਹੜੇ ਅੰਦਰੋਂ ਬਾਹਰ ਆ ਰਹੇ ਸੀ?
ਜਿਹੜੇ ਅੰਦਰੋਂ ਬਾਹਰ ਆ ਰਹੇ ਉਹਨਾਂ ਨੂੰ ਰੋਕਣਾ ਸ਼ੁਰੂ ਕਰਤਾ।
ਉਹਨਾਂ ਨੂੰ ਰੋਕਿਆ?
ਹਾਂ, ਉਹਨਾਂ ਨੂੰ ਰੋਕਣਾ ਸ਼ੁਰੂ ਕਰਤਾ। ਕਾਫੀ ਲੋਕਾਂ ਆ ਕੇ ਸਾਨੂੰ ਦੱਸਿਆ ਵੀ ਬਾਹਰ ਨਹੀਂ ਜਾਣ ਦਿੰਦੇ।
ਤੇ ਅਸੀਂ ਇਸ ਗੱਲ ਦੀ ਸਮਝ ਨਹੀਂ ਸੀ ਪੂਰੀ, ਸਾਨੂੰ ਤਾਂ ਨਹੀਂ ਸਮਝ ਪਈ। ਜਿਹੜੇ ਉਹ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੂੰ ਤਾਂ ਸਮਝ ਸੀ ਸਾਰੀ ਗੱਲ ਦੀ। ਤੇ ਅਸੀਂ 605 'ਚ ਹਾਂ ਵੀ ਇਹ ਕੀ ਕਾਰਨ ਆ।
ਜਦੋਂ ਤੁਸੀਂ ਆਪਣੇ ਪਰਿਵਾਰ ਨੂੰ ਗੁਰੂ ਰਾਮਦਾਸ ਸਰਾਂ ਤੋਂ ਵਾਪਸ ਭੇਜ ਦਿੰਦੇ ਹੋ ਤਾਂ ਫਿਰ ਉਸ ਤੋਂ ਬਾਅਦ ਵਾਪਰਦਾ ਕੀ ਹੈ ਤੁਹਾਡੇ ਨਾਲ ਉੱਥੇ?
ਉਹ ਇਹ ਆ ਜੀ, ਜਦੋਂ ਅਸੀਂ ਪਰਿਵਾਰ ਨੂੰ ਭੇਜਤਾ ਤੇ ਇੱਕ ਮੇਰੇ ਚਾਚਾ ਜੀ ਦਾ ਲੜਕਾ ਸੀ ਸਕਿਆਂ ਚੋਂ, ਉਹਨੂੰ ਵੀ ਨਾਲ ਭੇਜਤਾ, ਹਾਲਾਂਕਿ ਉਹ ਆਉਂਦਾ ਨਹੀਂ ਸੀ, ਮੈਂ ਵੀ ਇੱਥੇ ਰਹਿਣਾ। ਤੇ ਅਸੀਂ ਦੋਵਾਂ ਭਰਾਵਾਂ ਸੋਚਿਆ ਵੀ ਆਪਾਂ ਤੇ ਹੁਣ ਮਰਨਾ, ਆਪਣੇ ਨਾਲ ਤੇ ਪਤਾ ਨਹੀਂ ਕੀ ਹੋਣਾ। ਤੇ ਇਹਨੂੰ ਨਾ ਮੁੰਡਾ ਸੀ ਨਾਂ ਮੁੱਛ ਫੁੱਟ ਗੱਭਰੂ, ਆਉਂਦਾ ਨਹੀਂ, ਰੋ ਕੇ ਆਇਆ ਉਹ, ਉਹਨੂੰ ਅਸੀਂ ਘੱਲਿਆ। ਸਾਡੇ ਚਾਚਾ ਜੀ ਦਾ ਸਕਾ ਪੁੱਤ ਸੀ, ਉਹਨੂੰ ਰੋ ਕੇ ਉਹਦੇ ਇਗਨੋਰ ਕੀਤਾ ਉਹਦੇ ਰੋਣ ਨੂੰ ਵੀ ਅਸੀਂ, ਵੀ ਤੂੰ ਜਾ ਕੋਈ ਗੱਲ ਨਹੀਂ। ਉਹ ਆਉਂਦਾ ਨਹੀਂ ਸੀ ਵੀ ਮੈਨੂੰ ਜਾਣ ਕੇ ਘੱਲਦੇ ਆ, ਪਰ ਅਸੀਂ ਜਿਹੜੀ ਅਣਹੋਣੀ ਦਾ ਆਭਾਸ ਹੋ ਰਿਹਾ ਸੀ, ਅਸੀਂ ਉਹਨੂੰ ਧਿਆਨ ਰੱਖ ਕੇ ਉਹਨੂੰ ਘੱਲ ਰਹੇ ਹਾਂ ਵੀ ਤੂੰ ਚੱਲ ਹੁਣ। ਫਿਰ ਅਸੀਂ ਆਖਿਆ ਵੀ ਮਾਤਾ ਵੀ ਚੱਲ ਗਈ ਆ, ਬੱਚੇ ਚਲੇ ਗਏ ਦੂਜੇ ਵੀ, ਤੂੰ ਜਾ ਆਖਰੀ। ਉਹ ਆਉਂਦਾ ਨਹੀਂ ਸੀ, ਚਲੋ ਉਹਨੂੰ ਘੱਲਤਾ। ਇੱਕ ਸਕਿਆਂ 'ਚ ਮੇਰਾ ਚਾਚਾ ਜੀ ਵੀ ਹੋਰ, ਉਹਨੂੰ ਵੀ ਅਸੀਂ ਘੱਲਤਾ। ਅਸੀਂ ਫਿਰ ਉੱਥੇ ਮਤਲਬ ਰਹੇ ਤੇ ਮੁੜ ਕੇ ਫਿਰ ਬਸ ਇਹ 2 ਨੂੰ ਕਨਸੋਆਂ ਚੱਲਦੇ ਨੇ, ਡਰ ਦਾ ਮਾਹੌਲ ਬਣਿਆ ਰਿਹਾ। ਮੁੜ ਕੇ 3 ਆ ਗਈ, ਫਿਰ ਟਾਈਟ ਹੁੰਦਾ ਗਿਆ ਕੰਮ। ਬਸ ਮੁੜ ਕੇ ਫਿਰ ਇੱਥੋਂ ਸ਼ੁਰੂ ਹੋ ਜਾਂਦੀ ਗਾਂਹ ਕਹਾਣੀ ਅਗਲੀ।
ਅੱਖਾਂ ਦੇ ਨਾਲ ਦਰਬਾਰ ਸਾਹਿਬ ਦੇ ਵਿੱਚ ਕੀ ਤੱਕਦੇ ਹੋ? ਕਿਉਂਕਿ ਕਿਹਾ ਜਾਂਦਾ ਕਿ ਉੱਥੇ ਛੋਟੇ ਛੋਟੇ ਬੱਚੇ ਸੀ ਜਾਂ ਬਜ਼ੁਰਗ ਮਾਵਾਂ ਸੀ, ਬਜ਼ੁਰਗ ਬਾਬੇ ਸੀ ਜਿਹੜੇ ਦਰਸ਼ਨਾਂ ਦੀ ਤਾਂਘ ਲੈ ਕੇ ਗੁਰੂ ਅਰਜਨ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਦੇ ਉੱਪਰ ਜਾਂਦੇ, ਉੱਥੇ ਫਿਰ ਕੀ ਇਸ ਤਰ੍ਹਾਂ ਦੀ ਅਣਹੋਣੀ ਵਾਪਰਦੀ ਹੈ?
ਉੱਥੇ ਤੇ ਦੱਸਣ ਤੋਂ ਬਾਹਰ ਆ ਜੀ ਗੱਲ। ਜੋ ਜ਼ੁਲਮ ਭਾਰਤੀ ਫੌਜਾਂ ਨੇ ਕੀਤਾ, ਉਹ ਤੇ ਨਾਜ਼ੀਆਂ ਨੂੰ ਮਾਤ ਪਾਤਾ ਜੀ। ਕਦੀ ਨਾਜ਼ੀਆਂ ਨੇ ਇਹ ਨਹੀਂ ਅਸੀਂ ਸੁਣਿਆ ਵੀ ਬੱਚੇ ਪਾੜ ਪਾੜ ਸੁੱਟੇ ਹੋਣ ਤੇ ਤਾਂਹ ਨੂੰ ਸੁੱਟ ਸੁੱਟ ਕੇ ਥੱਲੇ ਉਹਨਾਂ ਨੂੰ ਥੱਲੇ ਬਰੈਸਟ ਮਾਰੇ ਜਾਣ। ਇਹ ਤੇ ਕਮਾਲ ਹੀ ਕਰਤੀ ਭਾਰਤੀ ਫੌਜ ਨੇ। ਉਹ ਤੇ ਜੋ ਦਰਿੰਦਗੀ ਕੀਤੀ ਗਈ, ਉਹ ਤੇ ਦੱਸਣ ਤੋਂ ਹੀ ਬਾਹਰ ਆ ਕਿ ਬੱਚਿਆਂ ਨੂੰ ਜੀਂਦਿਆਂ ਨੂੰ ਹਾਲਾਂ ਨੂੰ ਅੱਗ ਲਾ ਲਾ ਵਿੱਚ ਸੁੱਟ ਦੇਣੇ, ਕੰਧਾਂ ਨਾਲ ਮਾਰ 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 ਦੇਣੇ, ਲੱਤ ਤੇ ਲੱਤ ਰੱਖ ਕੇ ਪਾੜ ਦੇਣੇ। ਉਹ ਤੇ ਏਡੀ ਦਰਿੰਦੀ ਫੌਜ ਕਿਤੇ ਦੁਨੀਆ ਤੇ ਹੋ ਹੀ ਨਹੀਂ ਸਕਦੀ, ਜਿੱਡੀ ਦਰਿੰਦਗੀ ਜਿੰਨੀ ਇਹਨੇ ਦਰਿੰਦਗੀ ਕੀਤੀ ਹੈ। ਪਤਾ ਨਹੀਂ ਕੀ ਉਹਨਾਂ ਦੇ ਅੰਦਰ ਭਰਿਆ ਸੀ, ਕੀ ਜ਼ਹਿਰ ਭਰਿਆ ਸੀ, ਕੀ ਉਹਨਾਂ ਨੂੰ ਆਖਿਆ ਗਿਆ, ਤੇ ਦੱਸਣ ਤੋਂ ਬਾਹਰ ਦੀ ਗੱਲ ਆ। ਤੇ ਬਹੁਤ ਦਰਿੰਦਗੀ ਕੀਤੀ, ਜ਼ਿਆਦਾ ਦਰਿੰਦਗੀ ਕੀਤੀ, ਥੋੜ੍ਹੀ ਨਹੀਂ। ਜਿਹੜੇ ਗੁਰੂ ਰਾਮਦਾਸ ਜੀ ਦਾ ਸਰੋਵਰ ਚੋਂ ਮੱਛੀਆਂ ਫੜ ਕੇ ਖਾ ਸਕਦੇ ਆ, ਉੱਥੇ ਕੱਛੀਆਂ ਧੋ ਸਕਦੇ ਆ, ਪਰਕਰਮਾ 'ਚ ਬਹਿ ਕੇ ਪੌੜੀਆਂ ਉੱਪਰ ਬੀੜੀਆਂ ਪੀ ਸਕਦੇ, ਉਹਨਾਂ ਵਾਸਤੇ ਬੱਚੇ ਮਾਰਨੇ ਕਿੱਡੀ ਕੁ ਗੱਲ ਸੀ। ਉਹਨਾਂ ਨੂੰ ਬੱਚੇ ਕੀ, ਉਹਨਾਂ ਨੂੰ ਵਾਸਤੇ ਕੋਈ ਦਰਿੰਦੇ ਹੀ ਜ਼ਿਆਦੇ ਹੋ ਗਏ ਸੀ ਉਹ। ਆਹ, ਉਹਨਾਂ ਨੂੰ ਦਰਿੰਦਗੀ ਦੀਆਂ ਹੱਦਾਂ ਸਾਰੀਆਂ ਪਾਰ ਕਰਤੀਆਂ। ਇਸ ਤਰ੍ਹਾਂ ਮੇਰਾ ਹੋਦਾ ਪਾਕਿਸਤਾਨੀ ਫੌਜ ਆਉਂਦੀ ਉਹ ਵੀ ਨਾ ਕਰਦੀ, ਅਮਰੀਕਾ ਦੀ ਆਉਂਦੀ ਉਹ ਵੀ ਨਾ ਕਰਦੀ, ਜਿੰਨੀ ਇਹਨਾਂ ਦਰਿੰਦਗੀ ਕੀਤੀ ਹੈ। ਤੇ ਰੱਬ ਜਾਣਦਾ ਵੀ ਕਿਉਂ ਕੀਤੀ ਇਹਨਾਂ। ਇਹ ਸਾਨੂੰ ਇਨਾਮ ਦਿੱਤਾ ਸਿੱਖ ਕੌਮ ਨੂੰ, ਇਹ ਦੇਸ਼ ਨੂੰ ਆਜ਼ਾਦ ਕਰਾਉਣ ਲਈ, 90% ਕੁਰਬਾਨੀਆਂ ਕਰਨ ਲਈ, ਤੇ ਇੰਨਾ ਜ਼ੁਲਮ ਕੀਤਾ, ਇੰਨਾ ਜ਼ੁਲਮ ਕੀਤਾ। ਸਾਨੂੰ ਤੇ ਇਹ ਆਉਂਦਾ ਵੀ ਸਾਡੀ ਫੌਜ, ਸਾਡੀ ਫੌਜ ਸਾਡੇ ਤੇ ਜ਼ੁਲਮ ਕਰ ਰਹੀ ਆ। ਸਾਨੂੰ ਉਦੋਂ ਤੱਕ ਅਸੀਂ ਸਾਡੀ ਫੌਜ ਆਹਨੇ ਵੀ ਸਾਡੀ ਫੌਜ ਆ, ਉਹ ਜ਼ੁਲਮਾਂ ਦੀ ਹੱਦ ਮੁਕਾਈ ਜਾਂਦੇ ਸੀ।
ਬਹੁਤ ਜ਼ਿਆਦਾ ਜ਼ੁਲਮ ਕੀਤਾ, ਵਿਧੋਂ ਜ਼ਿਆਦਾ ਜ਼ੁਲਮ ਕੀਤਾ।
ਸਿੰਘਾਂ ਦੇ ਨਾਲ ਜਾਂ ਜਿਹੜੇ ਉਸ ਵਕਤ ਦੇ ਜੁਝਾਰੂ ਸਿੱਖ ਸੀਗਾ, ਉਹ ਸਿੱਖਾਂ ਦੇ ਨਾਲ ਵੈਰ ਤੇ ਉਸ ਵਕਤ ਦੀ ਹਕੂਮਤ ਦਾ ਸੀ, ਫੌਜ ਦਾ ਸੀਗਾ, ਪਰ ਜਿਹੜੀਆਂ ਉੱਥੇ ਦਰਸ਼ਨਾਂ ਦੀ ਤਾਂਘ ਲੈ ਕੇ ਸੰਗਤਾਂ ਸ਼ਰਧਾਲੂ ਜਾਂਦੇ, ਪਰ ਉਹਨਾਂ ਦੇ ਨਾਲ ਰੰਜਿਸ਼ ਕੀ ਹੋ ਸਕਦੀ?
ਨਾ ਨਾ ਨਾ, ਉਹਨਾਂ ਨੇ ਰਵੱਈਏ 'ਚ ਫਰਕ ਪਾਇਆ। ਇਹ ਤੇ ਭਾਰਤੀ ਫੌਜ ਨੂੰ ਇੱਕ ਗੱਲ ਦੀ ਦਾਦ ਦਿੰਦਾ ਮੈਂ ਉਹਨਾਂ ਨੂੰ ਵੀ ਉਹ ਕਿਸੇ ਨੂੰ ਇੱਕ ਅੱਖ ਨਾਲ ਦੋਹਰੀ ਨਾਲ ਨਹੀਂ ਵੇਂਹਦੇ, ਸਾਰਿਆਂ ਨੂੰ ਇੱਕੇ ਅੱਖ ਨਾਲ ਵੇਂਹਦੇ, ਚਾਹੇ ਕੋਈ ਸ਼ਰਧਾਲੂ ਆ ਚਾਹੇ ਜੰਗਜੂ ਆ। ਸ਼ਰਧਾਲੂਆਂ ਨੂੰ ਉਤਰਾ ਉਡਾਇਆ, ਕੁੱਛੜ ਚੁੱਕ ਕੇ ਮਾਵਾਂ ਨੂੰ ਬੱਚਿਆਂ ਸਣੇ ਉਡਾਇਆ। ਉਹਨਾਂ ਨਹੀਂ ਇਹ ਫਰਕ ਕੱਢਿਆ ਕਿਸੇ 'ਚ ਵੀ। ਉਹਨਾਂ ਦੇ ਵੇਖਿਆ ਵੀ ਕੰਪਲੈਕਸ ਦੇ ਅੰਦਰ ਕਿਹੜਾ ਵਾ ਤੇ ਗਲੀਆਂ ਬਾਜ਼ਾਰਾਂ 'ਚ ਕਿਹੜਾ ਵਾ, ਲਾਗੇ ਘਰਾਂ 'ਚ ਕਿਹੜਾ ਵਾ, ਉਹਨਾਂ ਨੇ ਇਹ ਫਰਕ ਕੀਤਾ। ਉਹਨਾਂ ਦੇ ਜਿਹੜਾ ਆਇਆ ਅਗਾੜੀ ਬਸ ਉਡਾ ਦਿੱਤਾ। ਕੁੱਛੜ ਚੁੱਕ ਕੇ ਬੱਚੇ ਬੀਬੀਆਂ ਸਮੇਤ ਹਿੱਕਾਂ ਤੇ ਰੋਂਦੇ ਬੱਚੇ ਵੇਖੇ ਆ ਤੇ ਉਹਨਾਂ ਨੂੰ ਸ਼ਾਂਤ ਕਰਨ ਲਈ ਬਰੈਸਟ ਮਾਰ ਦੇਣਾ ਹਿੱਕ ਤੇ ਹੀ, ਵੀ ਰੋਂਦਾ ਤੇ ਰੋਣੋਂ ਚੁੱਪ ਕਰਾਉਣਾ। ਉਹਨਾਂ ਨੇ ਕੋਈ ਕਸਰ ਛੱਡੀ ਜੀ। ਉਹ ਸਾਨੂੰ ਤੇ ਹੈਰਾਨੀ ਆਉਂਦੀ ਆ ਵੀ ਅਸੀਂ ਆਪਣੀ ਫੌਜ ਕਹਿੰਦਿਆਂ ਵੀ ਸਾਨੂੰ ਸ਼ਰਮ ਮਹਿਸੂਸ ਹੋ ਰਹੀ ਹੈ, ਸਾਡੀ ਫੌਜ ਸੀ, ਸਾਡੇ ਤੇ ਜ਼ੁਲਮ ਕਰ ਰਹੀ ਸੀ। ਇੰਨਾ ਜ਼ੁਲਮ, ਇੰਨਾ ਜ਼ੁਲਮ, ਹੱਕੀ ਮੰਗਾਂ ਲਈ ਸੰਘਰਸ਼ ਚੱਲ ਰਿਹਾ ਸਾਡਾ। 45 ਦੀਆਂ 45 ਮੰਗਾਂ ਕਾਨੂੰਨਨ ਸੀ, ਲੀਗਲ ਸੀ, ਇੱਕ ਵੀ ਅਨਲੀਗਲ ਨਹੀਂ, ਇੱਕ ਵੀ ਗੈਰ ਕਾਨੂੰਨੀ ਨਹੀਂ ਸੀ। ਫੇਰ ਵੀ ਇਹ ਕਿਹਾ ਜਾ ਰਿਹਾ ਵੀ ਤੁਸੀਂ ਅਨਲੀਗਲ ਹੈ ਮੰਗਾਂ ਤੁਹਾਡੀਆਂ, ਗੈਰ ਕਾਨੂੰਨੀ ਹੈ, ਗੈਰ ਸੰਵਿਧਾਨਕ ਹੈ। ਬੜੀ ਹੈਰਾਨੀ ਦੀ ਗੱਲ ਆ ਵੀ ਜੇ ਸਾਡਾ ਪਾਣੀਆਂ ਦਾ ਮਸਲਾ ਸੀ, ਜੇ ਅਸੀਂ ਆਪਣੀ ਮਾਂ ਕੋਲ ਨਹੀਂ ਰੋਣਾ ਵੀ ਸਾਡੇ ਨਾਲ ਵਿਤਕਰਾ ਹੋ ਰਿਹਾ, ਸਾਨੂੰ ਦੁੱਧ 'ਚ ਪਾਣੀ, ਦੁੱਧ ਮੰਮਿਆਂ ਨੂੰ ਜ਼ਹਿਰ ਲਾਇਆ ਹੋਇਆ ਵਾ, ਤੇ ਹੋਰ ਕਿਹਨੂੰ ਆਖਾਂਗੇ? ਅਸੀਂ ਤਾਂ ਆਪਣੀ ਮਾਂ ਸਮਝੀ ਸੀ ਭਾਰਤ ਨੂੰ, ਸਾਡੀ ਮਾਂ ਵਾ, ਪਰ ਸਾਡੇ ਨਾਲ ਬੜਾ ਜ਼ੁਲਮ ਕੀਤਾ।
ਭਾਈ ਮੋਹਰ ਸਿੰਘ ਆਪਣੀ ਬੱਚੀਆਂ ਦੇ ਸਮੇਤ ਸੀਗਾ, ਭਾਈ ਮੋਹਰ ਸਿੰਘ ਵਾਲਾ।
ਹਾਂ ਹਾਂਜੀ, ਭਾਈ ਮੋਹਰ ਸਿੰਘ ਆਪਣੀ ਬੱਚੀਆਂ ਸਮੇਤ ਸ਼ਹੀਦ ਹੋਇਆ ਪਰਕਰਮਾ ਦੇ ਵਿੱਚ। ਉਹਨਾਂ ਦੇ ਕਮਰਾ ਵੀ ਉੱਥੇ ਸੀਗਾ, ਉੱਥੇ ਹੀ ਰਹਿੰਦੇ ਸੀ। ਉਹਦੇ ਮਹਾਨ ਸ਼ਖਸੀਅਤ ਸਨ ਭਾਈ ਮੋਹਰ ਸਿੰਘ ਜੀ।
ਕਿੰਨੇ ਜੂਨ ਦੀ ਗੱਲ ਹੈ ਜੀ ਇਹ?
ਉਹ ਮੇਰਾ 6 ਨੂੰ ਸ਼ਹੀਦੀਆਂ ਪਾਈਆਂ ਉਹਨਾਂ, 6 ਨੂੰ।
ਜਿਹੜਾ ਉਸ ਵਕਤ ਦੇ ਜਿਹੜਾ ਫੌਜੀ ਨਿਜ਼ਾਮ ਦੇ ਵੱਲੋਂ ਇਹ ਕੁਝ ਉੱਥੇ ਜ਼ੁਲਮੀ ਵਰਤਾਂਤ ਵਰਤਾਇਆ ਜਾਂਦਾ, ਕਦੋਂ ਤੋਂ ਸ਼ੁਰੂ ਹੋ ਜਾਂਦਾ?
ਇਹ ਤੇ ਉਦੋਂ ਤੋਂ ਜਦੋਂ ਤੋਂ ਆਰਮੀ ਨੇ ਅੰਦਰ ਅਟੈਕ ਕਰਤਾ, ਉਦੋਂ ਤੋਂ ਹੀ ਜ਼ੁਲਮ ਸ਼ੁਰੂ ਹੋ ਗਿਆ। ਅੰਦਰ ਵੜਦਿਆਂ ਹੀ ਬਸ ਇਹਨਾਂ ਉਡਾਉਣੇ ਸ਼ੁਰੂ ਕਰਤਾ ਲੋਕਾਂ ਨੂੰ। ਜਦੋਂ ਅੰਦਰ ਇੰਟਰ ਹੁੰਦੀ ਫੌਜ ਤੇ ਬਾਹਰੋਂ ਹੀ ਬੰਬ ਮਾਰ ਮਾਰ ਕੇ ਉਹਨਾਂ ਕਮਰਿਆਂ ਨੂੰ ਉਡਾਇਆ ਜਾ ਰਿਹਾ ਸੀ। ਬਾਹਰੋਂ ਹੀ ਬਹੁਤ ਬਹੁਤ ਬੰਬ ਵਰ੍ਹਾਏ ਜਾ ਰਹੇ ਸੀ। ਇੰਨਾ ਬੰਬ ਚਲਾਇਆ ਹਿਸਾਬ ਹੀ ਕੋਈ ਨਹੀਂ, ਕੋਈ ਗੱਲ ਕਰਨ ਵਾਲੀ ਨਹੀਂ ਕਿ। ਹਾਂ, ਜਦੋਂ 25 ਪਾਉਂਡਰ ਦੀਆਂ ਗੰਨਾਂ ਨਾਲ, ਆਰਸਲ ਗੰਨਾਂ ਨਾਲ, ਦੂਜੀਆਂ ਵੱਡੀਆਂ ਗੰਨਾਂ ਨਾਲ, ਤੇ ਜਗਜੀਤ ਸਿੰਘ ਰੋੜੇ ਆਖਿਆ ਉਹ ਬਾਹਰਲੀ ਤਾਕਤਾਂ ਨਾਲ ਵਰਤੀ ਦੇ ਵੈਪਨ ਜਿਹੜੇ ਵਰਤੇ ਗਏ ਉੱਥੇ ਜ਼ਰੂਰ।
ਜਦੋਂ ਇਹ ਜ਼ੁਲਮੀ ਵਰਤਾਂਤ ਹੋ ਰਿਹਾ ਸੀ, ਤੁਸੀਂ ਇੱਕ ਸ਼ਰਧਾਲੂ ਦੇ ਰੂਪ ਦੇ ਵਿੱਚ ਉੱਥੇ ਸ਼ਾਮਲ ਸੀਗੇ, ਤੁਸੀਂ ਆਪਣੀਆਂ ਅੱਖਾਂ ਦੇ ਨਾਲ ਤੇ ਤੱਕਿਆ ਹੋਏਗਾ, ਮਨ ਦੇ ਵਿੱਚ ਵਰਲਾਪ ਤੇ ਜ਼ਰੂਰ ਹੁੰਦਾ ਹੋਏਗਾ ਨਾ ਮਾਸੂਮ ਬੱਚਿਆਂ ਨੂੰ ਦੇਖ ਕੇ?
ਉਹ ਛੱਡ ਹੀ ਗੱਲ ਦਿਓ ਕਿ ਅਸੀਂ ਤੇ ਪੱਥਰ ਹੋ ਗਏ ਹਾਂ ਮੁੜ ਕੇ ਵੇਖ ਵੇਖ ਕੇ, ਕੁਝ ਪੱਥਰ ਹੋ ਗਏ ਹਾਂ।
ਤਰ੍ਹਾਂ ਮੁਰਗੇ ਵੀ ਨਹੀਂ ਮਾਰੇ ਜਾਂਦੇ ਜਿਸ ਤਰ੍ਹਾਂ ਉਹ ਮਾਰ ਰਹੇ ਸੀ ਬੱਚਿਆਂ ਨੂੰ ਫੜ ਫੜ ਕੇ। ਤੇ ਮੁਰਗੇ ਮਾਰਨੇ ਔਖੇ ਆ, ਉਹ ਵੀ ਵਿੱਚ ਅਰਸਾ ਪਾਉਂਦਾ ਵਾ, ਉਹਨਾਂ ਨਹੀਂ ਰੱਖਿਆ। ਬੁਰਾ ਦਰਿੰਦਗੀ ਵਰਤੋਂ, ਕੋਈ ਦਰਿੰਦਗੀ ਦੀ ਹੱਦ ਹੀ ਲੰਘਾਤੀ ਉਹਨਾਂ, ਕੋਈ ਜਿਸ ਤਰ੍ਹਾਂ ਅਗਾੜੀ ਸੀਮਾ ਹੀ ਨਹੀਂ ਹੁੰਦੀ ਕੋਈ ਦਰਿੰਦਗੀ ਦੀ। ਦਰਿੰਦਗੀ ਬਹੁਤ ਜ਼ਿਆਦਾ ਕੀਤੀ।
ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਿੰਘਾਂ ਦੇ ਸਮੇਤ ਕਿਹੜੇ ਪਾਸੇ ਵਾਲੀ ਉਸ ਵਕਤ ਤਾਇਨਾਤ ਸੀਗੇ, ਕਿਹੜੇ ਪਾਸੇ ਸੀਗੇ?
ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਸੀਗੇ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਸੀ। ਤੇ ਉਹ ਅਸੀਂ ਜਿਹੜੇ ਸੱਜੇ ਬੰਨੇ ਅਕਾਲ ਤਖਤ ਸਾਹਿਬ ਦੇ ਡਿਉਢੀ ਆ, ਦਰਬਾਰ ਸਾਹਿਬੋਂ ਨਿਕਲਦਿਆਂ ਖੱਬੇ ਹੱਥ ਤੇ ਅਕਾਲ ਤਖਤ ਸਾਹਿਬ ਵਾਲੇ ਤੋਂ ਨਿਕਲਦਿਆਂ ਸੱਜੇ ਹੱਥ ਜਿਹੜੀ ਦਰਸ਼ਨੀ ਡਿਉਢੀ, ਅੱਜ ਵੀ ਉਹ ਇਮਾਰਤ ਦੀ ਉਡੀਕ, ਮੁਰੰਮਤ ਦੀ ਉਡੀਕ ਵਿੱਚ ਆ। ਉਸ ਪ੍ਰਦਰਸ਼ਨੀ ਵਾਸਤੇ ਰੱਖੀ ਸਿੱਖ ਫੌਜ, ਸਿੱਖ ਸੰਗਤਾਂ ਵਾਸਤੇ ਵੀ ਜ਼ੁਲਮਾਂ ਦੀ ਦਾਸਤਾਨ ਪਾਉਂਦੀ ਜਿਹੜੀ ਅੱਜ ਵੀ ਦੱਸਦੀ ਆ। ਸਾਡਾ ਮੋਰਚਾ ਉੱਥੇ ਸੀ, ਮੋਰਚਾ ਇਹ ਸਿੰਘਾਂ ਦਾ ਸੀ ਉੱਥੇ, ਤੇ ਸਾਨੂੰ ਵੀ ਉੱਥੇ ਜਾਣਾ ਪਿਆ।
ਤੁਸੀਂ ਗੁਰੂ ਰਾਮਦਾਸ ਸਰਾਂ ਤੋਂ ਬਾਅਦ ਬਾਅਦ 'ਚ ਮੋਰਚਾ ਤਬਦੀਲ ਕਰ ਲੈਂਦੇ ਆ।
ਉੱਥੇ ਉੱਥੇ ਗਏ ਅਸੀਂ। ਉੱਥੇ ਮੋਰਚਾ ਸੀ ਮੇਰੇ ਤੋਂ ਛੋਟਾ ਵੀ ਉੱਥੇ ਤੇ ਮੇਰੇ ਫਾਦਰ ਸਾਹਿਬ ਵੀ ਉੱਥੇ ਸੀ। ਹੋਰ ਸਿੰਘ ਸੀ ਸ਼ਹੀਦ ਭਾਈ ਬੂਆ ਸਿੰਘ ਜੀ ਮੱਲੀਆਂ, ਸ਼ਹੀਦ ਭਾਈ ਰਸਾਲ ਸਿੰਘ ਆਰਫ ਕੇ, ਸ਼ਹੀਦ ਭਾਈ ਅਜੈਬ ਸਿੰਘ ਮਹਾਂਕਾਲ, ਸ਼ਹੀਦ ਗੋਪਾਲ ਸਿੰਘ ਸੀਗਾ ਨਿਰੰਕਾਰੀ ਕਾਂਡ 'ਚ ਫੱਟੜ ਹੋਇਆ ਸੀ ਮਹਿਤੇ ਦਾ, ਉਹ ਹੁਣ ਆਇਆ ਹੋਏ ਪਤਾ ਨਹੀਂ ਬਾਹਰ ਰਹਿੰਦੇ ਆ। ਇਹ ਸਿੰਘ ਸਾਰੇ ਉੱਥੇ ਸੀ ਜਿਹੜੇ ਤਕਰੀਬਨ ਕਮਾਂਡਰ ਸਿੰਘ ਸੀਗੇ। ਤੇ
ਤੁਸੀਂ ਵੀ ਲੜੇ ਹੋ ਆਪਣੇ ਭਰਾ, ਆਪਣੇ ਪਿਤਾ ਜੀ ਦੇ ਸਮੇਤ ਫਿਰ ਹਥਿਆਰ ਲੈ ਕੇ?
ਨਹੀਂ, ਅਸੀਂ ਲੜਨ ਵਾਲੇ ਨਹੀਂ ਸਾਂ, ਲੜਨ ਵਾਲੇ ਤੇ ਇਹੀ ਸੀ, ਅਸੀਂ ਸਹਾਇਕ ਸਾਂ ਉੱਥੇ। ਮੁੜ ਕੇ ਸਹਾਇਕ ਦੇ ਤੌਰ ਤੇ ਸਾਥੋਂ ਇਹ ਕੰਮ ਲੈਂਦੇ ਰਹੇ। ਤੇ ਅਸੀਂ ਜੋ ਉੱਥੇ ਚਲੇ ਗਏ ਸਹਾਇਕ ਦੇ ਤੌਰ ਤੇ, ਮੁੜ ਕੇ ਸਾਥੋਂ ਇਹਨਾਂ ਸਾਡੀ ਡਿਊਟੀ ਲਾਤੀ, ਤੁਸੀਂ ਮੈਗਜ਼ੀਨ ਭਰੋ, ਅਸੀਂ ਫਿਰ ਮੈਗਜ਼ੀਨ ਭਰਨੇ ਸ਼ੁਰੂ ਕਰਤੇ। ਹਾਂ, ਮਤਲਬ
ਕਿਹੜੇ ਸਿੰਘ ਸੀਗੇ ਅੰਦਰ ਲੜਨ ਵਾਲੇ?
ਲੜਨ ਵਾਲੇ ਸਿੰਘ ਤੇ ਹੈਗੇ ਸੀਗੇ, ਇੱਧਰ ਸੀਗੇ ਕਾਬਲ ਸੋਹਣੀ, ਸਾਹਮਣੇ ਜਿਹੜੀ ਡਿਉਢੀ ਆ, ਜਿਹੜੀ ਸਾਹਮਣੇ ਨਿਸ਼ਾਨ ਸਾਹਿਬ ਵਾਲੇ ਬੰਨੇ, ਇੱਧਰ ਮੇਰਾ ਕਾਬਲ ਸੋਹਣੀ ਸੀਗੇ, ਮਲਕ ਟੁਰੇ ਵਾਲਾ ਕਾਬਲ ਸੋਹਣੀ, ਨਾਂ ਉਹਦਾ ਨਿਰੰਤਰ ਸਿੰਘ ਰੱਖਿਆ, ਜਿਹਨਾਂ ਨਰਕਧਾਰੀ ਗੁਰਬਚਨ ਨੂੰ ਆ ਰਿਹਾ ਸੀ। ਤੇ ਇੱਧਰ ਸਾਡੇ ਬੰਨੇ ਤੇ ਮੈਂ ਤੁਹਾਨੂੰ ਦੱਸ ਦਿੱਤੇ ਆ ਵੀ ਮੇਰੇ ਫਾਦਰ ਸਾਹਿਬ ਸੀ, ਮੇਥੋਂ ਛੋਟਾ, ਤੇ ਭਾਈ ਅਜੈਬ ਸਿੰਘ ਮਹਾਂਕਾਲ ਤੇ ਭਾਈ ਰਸਾਲ ਸਿੰਘ ਆਰਫ ਕੇ, ਭਾਈ ਬੂਆ ਸਿੰਘ ਮੱਲੀਆਂ, ਇਹ ਸ਼ਹੀਦ ਹੋਏ ਸਾਰੇ ਸਿੰਘ ਸ਼ਹਿਰ ਦੇ ਫੌਜੀ ਸਿੰਘ ਸੀਗੇ।
ਜਨਰਲ ਸ਼ਬੇਗ ਸਿੰਘ ਕਿਹੜੇ ਪਾਸੇ ਸੀ?
ਜਨਰਲ ਸ਼ਬੇਗ ਸਿੰਘ ਤੇ ਅਕਾਲ ਤਖਤ ਸਾਹਿਬ ਤੇ ਸੀ। ਤੇ ਜਨਰਲ ਸ਼ਬੇਗ ਸਿੰਘ ਨੇ ਸਾਨੂੰ ਤੇ 4 ਜੂਨ ਨੂੰ ਤੜਕੇ ਉਹਨਾਂ ਮਿਲੇ ਆ, ਉਦੋਂ ਬਾਅਦ ਨਹੀਂ ਅਸੀਂ ਮਿਲ ਸਕੇ ਉਹਨਾਂ ਨੂੰ। ਹਾਂ।
ਜਿਹੜੇ ਜਿਹੜੇ ਸਾਰੇ ਸਿੰਘਾਂ ਨੂੰ ਤੁਸੀਂ ਮਿਲਦੇ ਸੀ ਜਾਂ ਜਿਨ੍ਹਾਂ ਨੂੰ ਤੁਸੀਂ ਬਰੂਦ ਪ੍ਰੋਵਾਈਡ ਕਰਵਾ ਰਹੇ ਸੀ, ਅਸਲਾ ਪ੍ਰੋਵਾਈਡ ਕਰਵਾਇਆ ਜਾ ਰਿਹਾ ਸੀ, ਤੇ ਉਹ ਸਾਰੇ ਸਿੰਘਾਂ ਦੇ ਚਿਹਰਿਆਂ ਦੇ ਉੱਪਰ ਜਲੌ ਕਿਸ ਤਰੀਕੇ ਦਾ ਸੀ?
ਜਲੌ ਬੜਾ ਸੀ, ਕੋਈ ਭੈ ਨਹੀਂ ਸੀ ਕਿਸੇ ਦੇ, ਕਿਸੇ ਦੇ ਭੋਰਾ ਜਿੰਨਾ ਭੈ ਨਹੀਂ ਸੀ। ਨਾ, ਜਿਹੜੇ ਸਿੰਘ ਜੰਗਜੂ ਉਹਨਾਂ ਦੇ ਪੂਰਾ ਭੈ ਨਹੀਂ ਸੀ।
ਪੂਰਾ ਝੈ ਨਹੀਂ, ਹੱਸਦੇ ਖੇਡਦੇ ਪੂਰਾ, ਉਹਨਾਂ ਨੂੰ ਨਹੀਂ ਕੋਈ ਗੱਲ ਵੀ ਇਹੋ ਜਿਹੀ। ਹਾਂ, ਇਹ ਨਹੀਂ ਕਿਸੇ ਦੇ ਭੈ ਨਹੀਂ ਸੀ ਕਿਸੇ ਦੇ, ਇਹ ਭੈ ਨਹੀਂ ਸੀ ਜੰਗਜੂਆਂ, ਜਿਹੜੇ ਜੰਗਜੂ ਸਿੰਘ ਸੀ ਵੀ ਦੂਜੇ ਜਿਹੜੇ ਵਿਚਾਰੇ ਉਸ ਤਰ੍ਹਾਂ ਦੇ ਉਹ ਤੇ ਭੈ ਖਾਂਦੇ ਸੀ, ਕੋਈ ਡਰਦੇ ਵੀ, ਪਰ ਉਹਨਾਂ ਦੇ ਨਹੀਂ ਭੋਰਾ ਵੀ। ਉਹ ਤੇ ਹੱਸਦੇ ਖੇਡਦੇ, ਕੋਈ ਗੱਲ ਨਹੀਂ, ਆਪ ਆਮ ਨਾਰਮਲ ਸੀਗੇ। ਹਾਂ, ਚਾਅ ਸੀ ਉਹਨਾਂ ਦੇ ਮਨ 'ਚ ਸਗੋਂ ਲੜਨ ਦਾ।
1 ਜੂਨ ਤੋਂ ਲੈ ਕੇ 6 ਜੂਨ ਤੱਕ ਸਿੰਘ ਲਗਾਤਾਰ ਲੜਦੇ ਨੇ ਤੇ ਜਿਹੜੀਆਂ ਖਾਣ ਪੀਣ ਵਾਲੀਆਂ ਫਿਰ ਵਸਤਾਂ ਸੀ, ਹੈ ਸੀ ਕੋਈ ਛਕਣ ਵਾਸਤੇ ਉਹਨਾਂ ਕੋਲੇ?
ਨਾਲ ਲੜਦੇ ਰਹੇ। ਨਹੀਂ, ਉਹ ਤਾਂ ਤਕਰੀਬਨ ਡਿਲੀਟ ਹੋ ਗਿਆ ਕੰਮ ਸਾਰਾ। ਪਹਿਲਾਂ ਸੁਣਦੇ ਨੇ, ਗੱਲਾਂ ਕਰਦੇ ਹੁੰਦੇ ਸੀ ਵੀ ਜਲ ਨਹੀਂ ਆਪਣੇ ਕੋਲ ਮੁੱਕਣਾ, ਜਲ ਸਰੋਵਰ ਝੋੜਾ, ਪਰ ਉੱਥੋਂ ਤੇ ਜਾ ਹੀ ਨਹੀਂ ਸਕਦਾ ਕੋਈ ਮੁੜ ਕੇ। ਤੇ ਖਾਣ ਪੀਣ ਵਾਲੀਆਂ ਤਕਰੀਬਨ ਮੁੱਕ ਹੀ ਗਈਆਂ ਚੀਜ਼ਾਂ। ਪ੍ਰਸ਼ਾਦ ਬਣਾ ਕੇ ਘੱਲਿਆ ਸ਼੍ਰੋਮਣੀ ਕਮੇਟੀ ਨੇ, ਉਹ ਸਿੰਘਾਂ ਕੋਲ ਪਹੁੰਚਿਆ ਪੀਪਿਆਂ ਦੇ ਪੀਪੇ, ਵੀ ਉਹੋ ਹੀ ਛਕਿਆ ਸਿੰਘਾਂ ਨੇ ਫਿਰ।
ਉਸ ਵਕਤ ਬਣਾ ਕੇ ਭੇਜਿਆ?
ਉਸ ਵਕਤ ਇਹ 5 ਜੂਨ ਨੂੰ ਪਹੁੰਚਿਆ। 5 ਜੂਨ ਨੂੰ ਜੋ ਫਾਇਰਿੰਗ ਬੰਦ ਹੋਈ ਹੈ, ਬਾਹਰਾਂ ਦੇ ਅਨਾਉਂਸਮੈਂਟ ਕਰਦੇ, ਉਸ ਵੇਲੇ ਸਾਡੇ ਕੋਲ, ਸਾਡੇ ਮੋਰਚੇ ਤੇ ਉਦੋਂ ਪਹੁੰਚਿਆ ਉੱਥੇ ਜਿੱਥੇ ਮੈਂ ਸਾਂ। ਤੇ ਉੱਥੇ ਸਾਰਿਆਂ ਨੂੰ ਸਿੰਘਾਂ ਨੂੰ ਪਾ ਕੇ ਦਿੱਤਾ ਤੇ ਸਿੰਘ ਤੇ ਭੁੱਖੇ ਮਰੇ ਪਏ ਸੀ ਉਸ ਵੇਲੇ। ਹਾਂ, ਕਾਟਾ ਵੀ ਹੋਇਆ ਸਾਰਾ, ਪਾਣੀ ਕੋਲੋਂ ਵੀ ਤਰਸਿਆ ਕੰਮ, ਪਰ ਕੁਝ ਕੁ ਪਾਣੀ ਮੂੰਹ ਮਾਂ ਗਿੱਲੇ ਕਰਨ ਜੋਗਾ ਰੱਖਿਆ ਸੀ। ਹਾਂ।
ਜਦੋਂ ਉਸ ਵਕਤ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਦਰਬਾਰ ਸਾਹਿਬ ਜੰਗ ਦਾ ਮੈਦਾਨ ਬਣਿਆ ਹੋਇਆ ਸੀ, ਫਿਰ ਸੰਤਾਂ ਦੇ ਨਾਲ ਮਿਲਾਪ ਹੋਇਆ ਤੁਹਾਡਾ?
ਨਾ ਜੀ ਨਾ, ਮਿਲਾਪ ਕਿੱਥੋਂ ਹੋਣਾ ਸਾਡਾ। ਤੇ 5 ਜੂਨ ਦੀ ਰਾਤ ਨੂੰ ਭਾਈ ਸਾਹਿਬ ਆਇਆ, ਸ਼ਹੀਦ ਭਾਈ ਅਮਰੀਕ ਸਿੰਘ ਜੀ, ਤੇ ਉਹ 5 ਜੂਨ ਦੀ ਰਾਤ ਨੂੰ 9 ਵਜੇ ਦੇ ਕਰੀਬ ਸਾਡੇ ਕੋਲ ਆਏ ਆ ਸਾਡੇ ਮੋਰਚੇ ਤੇ। ਉਹ 15-20 ਸਿੰਘ ਉਹਨਾਂ ਨਾਲ, ਸਾਰੇ ਜੰਗਜੂ, ਤੇ ਹਦਾਇਤ ਕਰਕੇ ਗਏ।
ਕੋਈ ਹਦਾਇਤ ਵੀ ਕੀਤੀ ਗਈ?
ਉਹਨਾਂ ਸਾਰਾ ਜਾਇਜ਼ਾ ਲੈ ਕੇ ਇਹਨਾਂ ਜਿਹੜੀ ਉਹ ਡਿਉਢੀ ਆ, ਕਿਸੇ ਵੇਲੇ ਤੁਸੀਂ ਜਾਇਓ, ਪਛਾਣ ਨੂੰ ਗਲੀ ਨਿਕਲਦੀ ਉੱਥੋਂ ਸਿੱਧੀ, ਅਗਲਾ ਗੇਟ ਤੋਂ ਪਿਛਾਂਹ ਬੈਕ ਗਲੀ ਨਿਕਲਦੀ, ਪਿੱਛੇ ਬੰਨੇ ਵੀ ਗੇਟ ਆ ਉਹਦਾ, ਜਿਸ ਤਰ੍ਹਾਂ ਇੱਧਰ ਗੇਟ ਆ ਤੇ ਉੱਡਾ ਹੀ ਗੇਟ ਪਿਛਾਂਹ ਨੂੰ ਉਹ ਗਲੀ ਨਿਕਲਦੀ ਆ। ਤੇ ਉਹ ਗਲੀ ਨੂੰ ਧਿਆਨ 'ਚ ਰੱਖ ਕੇ ਮੋਰਚਾ ਬਣਾਇਆ ਸੀ ਉੱਤੇ, ਤੇ ਉੱਧਰ ਨੂੰ ਗੰਨਾਂ ਬੇੜੀਆਂ ਸੀ ਪਿਛਾਂਹ ਨੂੰ। ਤਿੰਨ ਐਲਐਮਜੀਆਂ ਇਹਨਾਂ ਕੋਲ ਉਸ ਵੇਲੇ ਤੇ ਐਸਐਲਆਰਾਂ, ਹੋਰ ਥਾਮਸਨ ਗੰਨਾਂ ਵੀ ਹੈਗੀਆਂ ਸੀ। ਉਹ ਭਾਈ ਸਾਹਿਬ ਜਦੋਂ ਆਏ ਆ ਤੇ ਉਸ ਵੇਲੇ ਬੜੇ ਖੁਸ਼ ਸੀ ਭਾਈ ਸਾਹਿਬ, ਬਹੁਤ ਜ਼ਿਆਦਾ ਖੁਸ਼ ਸੀ, ਹੱਸਦੇ ਖੇਡਦੇ ਰਹੇ, ਗੱਲਾਂ ਬਾਤ ਠੀਕ, ਸਿੰਘੋ ਚੜ੍ਹਦੀ ਕਲਾ ਜੀ, ਇਹਨਾਂ ਸਾਰਿਆਂ ਆਖਿਆ ਚੜ੍ਹਦੀ ਕਲਾ ਜੀ। ਤੇ ਮੁੜ ਕੇ ਉਹਨਾਂ ਫਿਰ ਯੁੱਧ ਨੀਤੀ ਦੱਸੀ, ਕਹਿਣ ਲੱਗੇ ਵੀ ਇੱਧਰ ਦੀ ਕੋਈ ਫੌਜੀ ਅੰਦਰ ਦਾਖਲ ਨਹੀਂ ਹੋਣਾ ਚਾਹੀਦਾ। ਇਹਨਾਂ ਆਖਿਆ ਜੀ ਨਹੀਂ, ਕੋਈ ਗੱਲ ਨਹੀਂ, ਨਹੀਂ ਦਾਖਲ ਹੋਊਗਾ। ਜਾਂਦੇ ਜਾਂਦੇ ਕਹਿ ਗਏ ਤੁਹਾਨੂੰ ਮਾਰ ਕੇ ਫੌਜ ਅੰਦਰ ਲੰਘੇ। ਇਹਨਾਂ ਆਖਿਆ ਜੀ ਇਸ ਤਰ੍ਹਾਂ ਹੋਊਗਾ। ਇਹ ਲਫ਼ਜ਼ ਵਰਤ ਕੇ ਭਾਈ ਸਾਹਿਬ ਜਾਂਦੇ ਜਾਂਦੇ ਵੀ ਤੁਹਾਨੂੰ ਮਾਰ ਕੇ ਫੌਜ ਅੰਦਰ ਇੰਟਰ ਹੋਵੇ, ਆਉਣ ਨਹੀਂ ਦੇਣੀ। ਇਹਨਾਂ ਆਖਿਆ ਜੀ ਨਹੀਂ ਹੋਣ ਦਿਆਂਗੇ, ਸਾਨੂੰ ਸਾਡੇ ਮਾਰ ਕੇ ਹੋਣਗੇ। ਇਹ ਉਸ ਵੇਲੇ ਸਿੰਘਾਂ ਨੇ ਕਹੀ, ਸਾਨੂੰ ਅਸੀਂ ਮਰਾਂਗੇ ਤੇ ਅੰਦਰ ਜਾਊਗੀ, ਨਹੀਂ ਤੇ ਨਹੀਂ ਜਾਊਗੀ। ਇਹ ਭਾਈ ਸਾਹਿਬ ਜਾਂਦੇ ਜਾਂਦੇ ਗੱਲ ਕਹਿ ਗਏ। ਤੇ ਮੁੜ ਕੇ ਉਸ ਵੇਲੇ ਵਾਕੀ ਟਾਕੀ ਸੈੱਟ ਉਹਨਾਂ ਦੇ ਹੱਥ 'ਚ ਪਹਿਲੀ ਵਾਰੀ ਮੈਂ ਵੇਖਿਆ। ਹਾਂ, ਤੇ ਮੁੜ ਕੇ ਉਹ ਇੱਥੋਂ ਫਿਰ ਫਤਿਹ ਬੁਲਾ ਕੇ ਚਲੇ ਗਏ ਆ। ਹਾਂ, ਤੇ ਚੜ੍ਹਦੀ ਕਲਾ ਹੀ ਰਹਿਣਾ।
ਸਿੰਘਾਂ ਦੀ ਗਿਣਤੀ ਕਿੰਨੀ ਕੁ ਸੀਗੀ ਲੜਨ ਵਾਲਿਆਂ ਦੀ?
ਲੜਨ ਵਾਲਿਆਂ ਦੀ ਗਿਣਤੀ ਮੈਂ ਤੁਹਾਨੂੰ ਗੈਸ ਦੱਸ ਦਿੰਦਾ ਵੀ ਮੈਂ ਤੇ ਸਗੋਂ ਗੈਸ ਨਾਲ ਹੀ ਇਹ ਕਿਹਾ ਸੀ ਵੀ ਜਿੱਥੇ ਉਹ ਮੋਰਚਾ ਸਾਡਾ ਤੇ ਉਹਦੇ ਸਾਹਮਣੇ ਮੋਰਚਾ ਤੇ ਅਕਾਲ ਤਖਤ ਸਾਹਿਬ ਤੇ ਵਿੱਚ ਗੈਪ 'ਚ ਜਿਹੜੇ ਸੀ ਦੂਜੇ ਚੁਬਾਰੇ, ਮੁੜ ਕੇ ਸਮੇਂ ਸਮੇਂ ਨਾਲ ਸਿੰਘ ਬਦਲਦੇ ਵੀ ਰਹਿੰਦੇ ਸੀ ਪੈਂਤੜੇ। ਮੁੜ ਕੇ ਗੈਪ 'ਚ ਇੱਧਰ ਵੀ ਚੁਬਾਰਾ ਸੀ ਤੇ ਇੱਧਰ ਵੀ ਚੁਬਾਰਾ ਸੀ। ਅਕਾਲ ਤਖਤ ਸਾਹਿਬ ਦੇ ਜਿਹੜੀ ਡੇਹੜੀਆਂ ਦੋਵੇਂ ਤੇ ਅਕਾਲ ਤਖਤ ਸਾਹਿਬ ਦੇ ਪਿੱਛੇ ਗੈਪ ਆ ਵਿੱਚ, ਉੱਧਰ ਵੀ ਚੁਬਾਰਾ ਸੀ, ਉੱਧਰ ਵੀ ਚੁਬਾਰਾ, ਉੱਥੇ ਮੋਰਚੇ ਵੀ ਬਣਾਏ ਹੋਏ ਸੀ ਸਾਨੂੰ ਪਹਿਲਾਂ। ਮੁੜ ਕੇ ਮੇਥੋਂ ਛੋਟਾ ਇੱਧਰਲੇ ਸ਼ਿਫਟ ਹੋ ਗਿਆ, ਕੁਝ ਸਿੰਘ ਇੱਧਰ ਸੀ, ਇੱਧਰ ਭਾਈ ਜਰਨੈਲ ਸਿੰਘ ਬੂਹ, ਭਾਈ ਜੈਬ ਸਿੰਘ ਮਹਾਂਕਾਲ ਤੇ ਭਾਈ ਜਸਵਿੰਦਰ ਸਿੰਘ ਡਰੌਲੀ ਹੋਣੀ, ਇਹ ਸਾਰੇ ਉੱਥੇ ਚਲੇ ਗਏ। ਉੱਥੇ ਹੀ ਇਹਨਾਂ ਫਿਰ ਉੱਥੇ ਮੋਰਚੇ, ਇਹਨਾਂ ਕੋਲ ਵੀ ਤਿੰਨ ਐਲਐਮਜੀਆਂ ਸੀ ਉੱਥੇ ਤੇ ਭਾਈ ਰਣਧੀਰ ਸਿੰਘ ਮਹਾਂਕਾਲ, ਇਹ ਸਾਰੇ ਸਿੰਘ ਉੱਥੇ ਮੋਰਚੇ 'ਤੇ। ਇਹਨਾਂ ਦੇ ਉੱਤਰਦੀ ਜਿਹੜੀ ਮੁੜ ਕੇ ਪਰਕਰਮਾ 'ਚ ਉੱਤਰਦੀ ਸੀ ਨਾ ਘੰਟੇ ਘਰੋਂ ਫੌਜ, ਉੱਥੇ ਫਿਰ ਸਿੱਧਾ ਇਹ ਉੱਥੇ ਤਿੰਨੇ ਐਲਐਮਜੀਆਂ ਉੱਥੇ ਪੈਂਦੀਆਂ ਇਹਨਾਂ ਦੀਆਂ। ਜਿਹੜੀ ਘੰਟੇ ਘਰੋਂ ਉੱਤਰਦੇ ਸੀ ਨਾ, ਉਹ ਚੁਬਾਰੇ ਤੋਂ ਸਿੱਧੀਆਂ ਉੱਥੇ ਪੈਂਦੀਆਂ ਸੀ। ਤੇ ਉਹ ਗਿਣਤੀ ਤੋਂ ਪੁੱਛੀ ਕਿੰਨੀ ਸਿੰਘਾਂ ਦੀ, ਮੈਂ ਉੱਥੋਂ ਵਾਲੀ ਲਗਭਗ ਤੁਹਾਨੂੰ ਦੱਸਾਂ ਕਿ ਮੈਂ ਤੇ ਗੈਸ ਨਾਲ 15 ਕੁ ਐਲਐਮਜੀਆਂ ਕਹਿੰਦਾ ਉੱਥੇ ਹੋਣਗੀਆਂ ਇਸ ਏਰੀਏ 'ਚ। ਪਰ ਫੌਜ ਦਾ ਪਤਾ ਨਹੀਂ ਬ੍ਰਿਗੇਡੀਅਰ ਕੌਣ ਖਲੋਤਾ, ਕਿਤੇ ਸੁਣ ਲਿਓ ਇੰਟਰਵਿਊ 'ਚੋਂ ਦੱਸ ਰਿਹਾ ਖਲੋਤਾ ਦਰਸ਼ਨ ਡੇਹੜੀ ਕੋਲ ਕਿ ਕਮ ਸੇ ਕਮ 20 ਐਲਐਮਜੀ ਕਾ ਫਾਇਰ ਯਹਾਂ ਪਰ ਆ ਰਿਹਾ ਸੀ। ਦੋਵਾਂ ਡੇਹੜੀਆਂ ਤੋਂ, ਅਕਾਲ ਤਖਤ ਸਾਹਿਬ ਤੋਂ ਤੇ ਗੈਪ ਚੋਂ। ਉਹ ਕਹਿ ਰਿਹਾ ਕਮ ਸੇ ਕਮ 20 ਐਲਐਮਜੀ ਕਾ ਫਾਇਰ ਯਹਾਂ ਪਰ ਆ ਰਿਹਾ ਸੀ। ਮੈਂ 10-15 ਕਹਿੰਦਾ ਵੀ ਇੱਥੇ 10-15 ਐਲਐਮਜੀਆਂ ਮੇਰੇ ਗੈਸ ਨਾਲ, ਮੇਰੇ ਅੰਦਾਜ਼ੇ ਨਾਲ, ਪਰ ਉਹਨੇ ਕਿਹਾ ਕਮ ਸੇ ਕਮ 20 ਐਲਐਮਜੀ ਕਾ ਫਾਇਰ ਆ ਰਿਹਾ ਸੀ।
20 ਦਾ ਕਿਵੇਂ ਹੋ ਗਿਆ ਜੀ?
ਇਹ ਤੇ ਉਹਨੂੰ ਪਤਾ।
ਹੋਰ ਵੀ ਕੋਈ ਲੜ ਰਿਹਾ ਸੀ?
ਆਹੋ, ਨਹੀਂ ਨਹੀਂ, ਮਤਲਬ ਮੈਂ ਗੈਸ ਨਾਲ ਕਿਹਾ ਨਾ, ਮੇਰਾ ਗੈਸ ਉਹਦਾ ਮੇਰਾ, ਮੈਂ ਤਾਂ ਗੈਸ ਨਾਲ ਕਿਹਾ ਸੀ ਨਾ, ਪਤਾ ਤਾਂ ਮੈਨੂੰ ਵੀ ਨਹੀਂ ਇੰਨਾ ਪੱਕਾ ਪੂਰਾ ਵੀ ਵਾਕਈ 20 ਵੀ ਹੋ ਸਕਦੀਆਂ, ਕਿਉਂਕਿ ਅਕਾਲ ਤਖਤ ਤੇ 7-8 ਐਲਐਮਜੀਆਂ ਦੇ ਅਕਾਲ ਤਖਤ ਸਾਹਿਬ ਤੇ।
ਜਿਹੜਾ ਫੌਜ ਦਾ ਕਮਾਂਡਰ ਸੀ, ਉਹਦੀ ਆਵਾਜ਼ ਸੁਣਦੀ ਸੀ ਜਾਂ?
ਆਹੋ, ਹਾਂ, ਮੈਂ ਆਪ ਸੁਣੀ ਆ, ਮੈਂ ਇੰਟਰਵਿਊ 'ਚ ਸੁਣੀ ਆਵੇ, ਹੁਣ ਵੀ ਕਿਤੇ ਕੱਢ ਕੇ ਵੇਖ ਲਓ, ਉਹ ਖਲੋਤਾ ਵਾ ਲਾਗੇ ਦਰਸ਼ਨ ਡੇਹੜੀ ਦੇ ਸੱਜੇ ਬੰਨੇ, ਤੇ ਉਹ ਕਹਿ ਰਿਹਾ ਕਮ ਸੇ ਕਮ 20 ਐਲਐਮਜੀ ਕਾ ਯਹਾਂ ਫਾਇਰ ਆ ਰਿਹਾ ਥਾ।